ਹਾਂਜੀ, shambu border ਤੇ ਸੀਗੇ ਜੀ ਅਸੀਂ। ਇਸ ਸਮੇਂ shambu border ਤੇ ਆ ਤੇ ਇੱਥੇ ਦੁੱਧ, ਦਹੀਂ, ਲੱਸੀ ਹਨਾ ਤੇ ਲੰਗਰ ਚੱਲ ਰਹੇ ਨੇ। ਹਰ ਇੱਕ ਪ੍ਰਬੰਧ ਆ, ਚਾਹ ਦਾ ਪ੍ਰਬੰਧ ਆ। ਤੇ ਇੱਥੇ ਅਸੀਂ ਇੱਕ ਵੱਖਰੀ ਸੇਵਾ ਦੇਖੀ ਹੈ, ਬਾਬਾ ਜੀ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਜ਼ਰੂਰਤ ਹੈ ਜਿਸ ਚੀਜ਼ ਦੀ, ਇਸ ਸਮੇਂ ਜ਼ਰੂਰਤ ਹੈ। ਆਹ ਚੀਜ਼ ਦੇਖ ਸਕਦੇ ਹੋ, ਸ਼ੈਂਪੂ ਵਗੈਰਾ, ਬਿਸਕਟ ਤੇ ਆ ਬੁਰਸ਼ ਵਗੈਰਾ, ਕਿਉਂਕਿ ਇੱਥੇ ਕਿਸਾਨ ਹਨਾ ਕਾਫੀ ਦਿਨਾਂ ਤੋਂ ਨੇ, ਕਾਫੀ ਦਿਨਾਂ ਤੋਂ ਇੱਥੇ ਲੱਗਿਆ ਹੋਇਆ ਧਰਨਾ। ਆਹ ਕੋਲਗੇਟ ਵਗੈਰਾ, ਸਰਫ ਕੱਪੜੇ ਧੋਣ ਵਾਸਤੇ, ਬਾਜ ਆਪਣੀ ਦਸਤਾਰ ਵਾਸਤੇ ਤੁਹਾਨੂੰ ਪਤਾ ਹੀ ਹੈ, ਇਹ ਕੰਘੇ ਵਗੈਰਾ, ਠੀਕ ਹੈ ਜੀ। ਇਹ ਸਾਬਣਾਂ, ਤੇਲ, ਆਹ ਚੀਜ਼ ਚੈੱਕ ਕਰ ਸਕਦੇ ਹੋ, ਖੋਪੇ ਦਾ ਤੇਲ, ਮਾਲਾ, ਹਰ ਇੱਕ ਚੀਜ਼ ਹੈ ਜੀ ਇੱਥੇ ਬਾਬਾ ਜੀ ਵੱਲੋਂ ਕੀਤੀ ਗਈ ਹੈ। ਆਹ ਤੁਹਾਨੂੰ ਪੋਸਟਰ ਦਿਖਾ ਰਹੇ ਹਾਂ ਜੀ। ਫ੍ਰੀ ਸੇਵਾ, ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ। ਕੋਈ ਵੀ ਆ ਕੇ shambu border ਇੱਥੋਂ ਲਿਜਾ ਸਕਦੇ ਨੇ, ਜਿਸ ਨੂੰ ਜਿਸ ਚੀਜ਼ ਦੀ ਲੋੜ ਹੈ ਜੀ। ਠੀਕ ਹੈ ਜੀ। ਆ ਦੇਖੋ ਬਾਪੂ ਜੀ ਲੈ ਵੀ ਰਹੇ, ਲੈ ਲਓ ਜੀ।
ਚਲੋ ਸ਼ੁਕਰੀਆ।
ਠੀਕ ਹੈ ਜੀ, ਜਿਸ ਚੀਜ਼ ਦੀ ਲੋੜ ਆ, ਕਿਉਂਕਿ ਇੱਥੇ ਨੇੜੇ ਤੇੜੇ ਕੋਈ ਦੁਕਾਨ ਨਹੀਂ ਹੈਗੀ, ਦੂਰ ਦੂਰ ਨੇ, ਪਰ ਬਾਬਾ ਜੀ ਨੇ ਇੱਕ ਵੱਖਰੀ ਸੇਵਾ ਜੀ, ਬਹੁਤ ਵਧੀਆ ਲੱਗਿਆ, ਅਸੀਂ ਰੁਕੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸੇਵਾ ਵੱਖਰੀ ਕੀਤੀ ਜਾ ਰਹੀ ਹੈ ਜੀ, ਲੈ ਲਓ ਜੀ।
ਜੀ।
ਬਹੁਤ ਵਧੀਆ ਲੱਗਿਆ ਸਾਨੂੰ, ਕੀ ਕਹਿਣਾ ਚਾਹੋਗੇ ਜੀ?
ਜਿੰਨੀਆਂ ਵੀ ਮੋਰਚੇ ਦੇ ਨਾਲ ਸੰਗਤਾਂ ਜੁੜੀਆਂ ਨੇ, ਸਾਰੀਆਂ ਸੰਗਤਾਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਆਪਣਾ ਯੋਗਦਾਨ ਮੋਰਚੇ ਦੇ ਵਿੱਚ ਪਾਓ, ਤਾਂ ਕਿ ਜੋ ਮੋਰਚੇ ਦੀ ਸਫਲਤਾ ਹੋ ਜਾਵੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤਾਂ ਦੇਖਿਆ ਕਿ ਅਨੇਕਾਂ ਤਰ੍ਹਾਂ ਦੇ ਲੰਗਰ ਲੱਗੇ ਨੇ, ਪ੍ਰਸ਼ਾਦੇ ਪਾਣੀ ਦੇ, ਚਾਹ ਪਾਣੀ ਦੇ, ਲੱਸੀ ਦੇ ਵੀ ਚੱਲ ਰਹੇ, ਠੰਡੇ ਨਾਲ ਚੱਲ ਰਹੇ ਨੇ।
ਹਾਂਜੀ, ਹਾਂਜੀ,
ਤੇ ਸਾਡੀ your sewa ਚੈਰਿਟੀ ਇੰਗਲੈਂਡ ਦੀ ਸੰਸਥਾ ਵੱਲੋਂ ਜਿਹੜਾ ਵਾ ਇਹ ਉਪਰਾਲਾ ਕੀਤਾ ਗਿਆ ਵਾ ਕਿ ਕਿਸਾਨਾਂ ਭਰਾਵਾਂ ਨੂੰ ਜਿਹੜੀਆਂ ਵਰਤਣ ਵਾਸਤੇ, ਜਿਵੇਂ ਕੱਪੜੇ ਧੋਣ ਵਾਸਤੇ ਸਰਫ ਆ, ਨਹਾਉਣ ਵਾਸਤੇ ਸਾਬਣ, ਤੇਲ, ਬਰੱਸ਼, ਬਿਸਕੁਟ, ਔਰ ਜਿਹੜੇ ਸਰਦਾਰ ਨੇ ਕਿਸਾਨ ਭਰਾ ਇੱਥੇ ਮੋਰਚੇ 'ਚ ਆਏ ਨੇ, ਉਹਨਾਂ ਵਾਸਤੇ ਜਿਵੇਂ ਕਛਹਿਰੇ, ਗਾਤਰੇ ਆ, ਜਿਹੜੀਆਂ ਇਹ ਸਹੂਲਤਾਂ ਵਾ ਉਦੋਂ ਤੋਂ ਜਦੋਂ ਤੋਂ ਮੋਰਚਾ ਲੱਗਾ ਵਾ, ਗਿਆਰਾਂ ਤਰੀਕ ਨੂੰ ਮੋਰਚੇ ਦੀ ਆਰੰਭਤਾ ਹੁੰਦੀ ਆ, ਚੌਦਾਂ ਤਰੀਕ ਨੂੰ ਜਿਹੜਾ your sewa ਚੈਰਿਟੀ ਦੀ ਟੀਮ ਇੱਥੇ ਆ ਕੇ ਇਹ ਜਿਹੜੀਆਂ ਸਮਾਨ ਦੇ ਵਿੱਚ ਵਰਤਣ ਵਾਲੀਆਂ ਵਸਤਾਂ ਨੇ ਉਹ ਕਿਸਾਨਾਂ ਭਰਾਵਾਂ ਵਾਸਤੇ ਲੈ ਕੇ ਆਏ।
ਠੀਕ ਹੈ ਜੀ, ਹਾਂਜੀ, ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਤੁਸੀਂ ਦੇਖ ਸਕਦੇ ਹੋ ਆ ਪੋਸਟਰ your ਸੇਵਾ ਤੇ ਆਪਣਾ ਸ਼੍ਰੀ ਮਾਨ ਸੰਤ ਬਾਬਾ ਗੁਰਬਖਸ਼ ਸਿੰਘ ਜੀ ਗੁਰਮਤੀ ਵਿਦਿਆਲਾ ਜੱਬੋਵਾਲ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਇੱਥੇ।
ਵਿਦਿਆਲਾ ਜੱਬੋਵਾਲ।
ਫ੍ਰੀ ਸੇਵਾ, ਕੁਝ ਵੀ ਤੁਹਾਡਾ ਜੋ ਸਮਾਨ ਤੁਹਾਨੂੰ ਚਾਹੀਦਾ, ਉਸ ਚੀਜ਼ ਦੀ ਲੋੜ ਆ ਤੁਹਾਨੂੰ, ਇੱਥੇ ਆ ਕੇ ਲਿਜਾ ਸਕਦੇ ਹੋ, ਬਿਲਕੁਲ ਫ੍ਰੀ ਹੈ ਜੀ shambu border ਤੇ, ਕਿਉਂਕਿ ਨੇੜੇ ਤੇੜੇ ਦੁਕਾਨਾਂ ਨਹੀਂ। ਬਾਬਾ ਜੀ ਵੱਲੋਂ ਬਹੁਤ ਵਧੀਆ ਸੇਵਾ ਜੀ। ਧੰਨਵਾਦ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ, ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਜੀ। ਉਹ ਬਾਬਾ ਜੀ ਬੈਠੇ ਆ ਜੀ।
ਸ਼ੇਅਰ ਕਰ ਦਿਓ ਜੀ।
ਖਾਲਸਾ ਜੀ ਵੱਲੋਂ ਪੜ੍ਹਨ ਵਾਸਤੇ ਵੀ ਇੱਥੇ ਜੋ ਕਿਤਾਬਾਂ ਆਪਾਂ ਕਹਿ ਸਕਦੇ ਹਾਂ, ਉਹ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਖਾਲਸਾ ਜੀ, ਕੀ ਹੈ ਤੁਸੀਂ ਜੋ ਇਹ ਦੇ ਰਹੇ ਹੋ, ਕੀ ਹੈ ਇਹਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਜੋ ਆਪਣੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਪੰਜਾਬੀ ਨੂੰ ਭੁੱਲਦੀ ਜਾ ਰਹੀ ਹੈ, ਉਹਦੇ ਵਾਸਤੇ ਜਿਹੜੀ ਆਪਾਂ ਇਹ ਨਵੀਂ ਬੁੱਕ ਛਾਪੀ ਆ ਆਪਣੀ ਚੈਰਿਟੀ ਵੱਲੋਂ, ਠੀਕ ਹੈ ਜੀ।
ਬਿਲਕੁਲ।
ਇਹਦੇ ਵਿੱਚ ਨੇ ਪਹਿਲਾਂ ਤਾਂ ਜੀ ਜਿਵੇਂ ਦਸ ਗੁਰੂ ਸਾਹਿਬਾਂ ਦੇ ਨਾਮ ਨੇ ਵਿੱਚ ਲਿਖੇ, ਪੰਜਾਂ ਕਕਾਰਾਂ ਦੇ ਨਾਮ, ਪੰਜ ਪਿਆਰੇ ਸਾਹਿਬਾਨ ਦੇ ਨਾਮ, ਚਾਰ ਸਾਹਿਬ ਸਾਹਿਬਜ਼ਾਦਿਆਂ ਦੇ ਨਾਮ ਔਰ ਚਾਰ ਧਾਮਾਂ ਦੇ ਨਾਮ, ਉਹ ਸਾਰਾ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ।
ਹੂੰ।
ਜਿਵੇਂ ਆਪਾਂ ਗੁਰਬਾਣੀ ਦੀ ਜਦੋਂ ਸੰਥਿਆ ਕਰਦੇ ਹਾਂ ਤੇ ਮੁਹਾਰਨੀ ਪਹਿਲਾਂ ਕਰਵਾਈ ਜਾਂਦੀ ਹੈ, ਉਹ ਵੀ ਸਾਰੀ ਕੁਝ ਇਹਦੇ ਵਿੱਚ ਲਿਖੀ ਹੋਈ ਆ। ਬਾਕੀ ਜੋ ਸਾਡੀਆਂ ਉੱਥੇ ਸੇਵਾਵਾਂ ਚੱਲ ਰਹੀਆਂ ਨੇ ਵਿਦਿਆਲਿਆ ਵਿੱਚ, ਉਹ ਸਾਰੀਆਂ ਬੈਕ ਸਾਈਡ 'ਤੇ ਆਪਾਂ ਦੱਸੀਆਂ ਹੋਈਆਂ ਨੇ। ਉਹ ਫ੍ਰੀ ਸੇਵਾਵਾਂ ਸਾਰੀਆਂ ਚੱਲ ਰਹੀਆਂ ਨੇ। ਜਿਵੇਂ ਬੱਚਿਆਂ ਨੂੰ ਤੁਹਾਨੂੰ ਦੱਸਿਆ ਕਿ ਉੱਥੇ ਰਹਿਣ ਸਹਿਣ ਵੀ ਫ੍ਰੀ ਆ, ਬਜ਼ੁਰਗਾਂ ਦੀ ਵੀ ਦੇਖਭਾਲ ਉੱਥੇ ਵਧੀਆ ਤਰੀਕੇ ਨਾਲ ਫ੍ਰੀ ਕੀਤੀ ਜਾਂਦੀ ਆ ਔਰ ਨਾਲ ਦੀ ਨਾਲ ਬੱਚਿਆਂ ਨੂੰ ਉੱਥੇ ਦੁਨਿਆਵੀ ਵਿੱਦਿਆ, ਗੁਰਮਤਿ ਦੀ ਵਿੱਦਿਆ ਫ੍ਰੀ ਦਿੱਤੀ ਜਾਂਦੀ ਹੈ, ਸ਼ਸਤਰ ਵਿੱਦਿਆ ਵੀ ਜਿਹੜੀ ਉੱਥੇ ਸਿਖਲਾਈ ਜਾਂਦੀ ਫ੍ਰੀ।
ਸੋ ਸੋ ਖਾਲਸਾ ਜੀ, ਜਿਹੜੀ ਤੁਸੀਂ ਇਹ ਉਪਰਾਲਾ ਤੁਹਾਡਾ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜ ਕੇ ਰੱਖਣ ਦਾ, ਇਹ ਉਪਰਾਲਾ ਤੁਹਾਡਾ ਬਹੁਤ ਵਧੀਆ।
ਜੀ।
ਇਹ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ?
ਇਹ ਵੀਰ ਜੀ, ਜਦੋਂ ਅਸੀਂ ਆਪਣਾ ਪਹਿਲਾਂ ਵੀ ਆਪਾਂ ਨਗਰ ਦੇ ਵਿੱਚ ਜਦੋਂ ਕਲਾਸਾਂ ਲਾਉਂਦੇ ਹੁੰਦੇ ਸੀ, ਤਾਂ ਹੁਣ ਜਿਵੇਂ ਤੁਹਾਨੂੰ ਦੱਸਿਆ ਕਿ ਗੁਰਮਤਿ ਵਿਦਿਆਲਾ ਖੁੱਲ੍ਹਿਆ ਵਾ,
ਕਿਉਂਕਿ ਜਿੰਨੇ ਵੀ ਪ੍ਰਾਈਵੇਟ ਹੁਣ ਸਕੂਲ ਆ, ਆਪਾਂ ਇਹ ਨਹੀਂ ਕਹਿੰਦੇ ਕਿ ਉਹਨਾਂ 'ਚ ਪੰਜਾਬੀ ਪੜ੍ਹਾਈ ਨਹੀਂ ਜਾਂਦੀ, ਪਰ ਉਹਦੇ ਵਿੱਚ ਜ਼ਿਆਦਾ ਪੰਜਾਬੀ ਨੂੰ ਛੱਡ ਕੇ ਹੋਰ ਭਾਸ਼ਾਵਾਂ ਵੀ ਹੁੰਦੀਆਂ।
ਦੂਜੀਆਂ ਭਾਸ਼ਾਵਾਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ, ਪਰ ਜਿਹੜੀ ਆਪਣੀ ਮਾਤ ਭਾਸ਼ਾ ਕਹਿ ਲਈਏ ਕਿ ਪੰਜਾਬੀ ਆ, ਇਹ ਤੋਂ ਜਿਹੜੀ ਸਟਾਰਟਿੰਗ ਹੁੰਦੀ ਹੈ, ਆਰੰਭਤਾ ਹੁੰਦੀ ਹੈ, ਅਤੇ ਇਹ ਆਪਣੇ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਭੁਲਾਇਆ ਜਾ ਰਿਹਾ ਵਾ, ਉਹਦੇ ਵਾਸਤੇ ਜੋ ਆਪਾਂ ਨੂੰ ਦੱਸਿਆ ਵਾ ਤਾਂ ਉਹ ਜ਼ਰੂਰੀ ਲਾਜ਼ਮੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਬਾ ਜੀ, ਬਹੁਤ ਵਧੀਆ ਗੱਲ ਹੈ ਇਹ। ਤੇ ਵੀਰ ਜੀ, ਇਹ ਵੀ ਤੁਸੀਂ ਇੱਥੇ ਹੁਣ ਫ੍ਰੀ ਸੰਗਤਾਂ ਨੂੰ ਮੁਹੱਈਆ ਕਰਾ ਰਹੇ ਹੋ?
ਇਹ ਫ੍ਰੀ ਸੇਵਾਵਾਂ, ਹਾਂਜੀ ਹਾਂਜੀ, ਫ੍ਰੀ ਸੇਵਾਵਾਂ ਚੱਲ ਰਹੀਆਂ ਨੇ, ਇਹ ਚੈਰਿਟੀ ਵੱਲੋਂ ਹੀ ਨੇ ਜਿਹੜੇ ਚੱਲ ਰਹੀਆਂ।
ਠੀਕ ਹੈ ਜੀ। ਸੋ ਖਾਲਸਾ ਜੀ, ਤੁਹਾਡਾ ਬਹੁਤ ਵੱਡਾ ਉਪਰਾਲਾ ਇਹ, ਕਿਉਂਕਿ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਣਾ ਇੱਕ ਬਹੁਤ ਵੱਡੀ ਗੱਲ ਹੈ। ਸੋ ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਖਾਲਸਾ ਜੀ ਬਹੁਤ ਵਧੀਆ ਸੇਵਾ ਕਰ ਰਹੇ ਨੇ, ਕਿਉਂਕਿ ਅਪ- ਸਾਡੇ ਅੱਜ ਬੱਚੇ ਜੋ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ, ਪਰ ਉਹਨਾਂ ਨੂੰ ਆਪਣੀ ਮਾਤ ਭਾਸ਼ਾ ਤੋਂ ਆਪਾਂ ਦੇਖਿਆ, ਤੁਸੀਂ ਵੀ ਦੇਖਿਆ ਹੋਵੇਗਾ ਕਿ ਉਹ ਆਪਣੀ ਮਾਤਰ ਭਾਸ਼ਾ ਪੰਜਾਬੀ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਆ।
ਵਾਹਿਗੁਰੂ।
ਪਰ ਖਾਲਸਾ ਜੀ ਜੋ ਇਹ ਸੇਵਾ ਨਿਭਾ ਰਹੇ ਆ, ਜੋ ਉਹਨਾਂ ਨੇ ਸੇਵਾ ਸ਼ੁਰੂ ਕੀਤੀ ਹੈ, ਉਹ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜਨ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੇਵੇਗੀ। ਤੁਸੀਂ ਦੇਖ ਰਹੇ ਹੋ ਅਣਖ ਪੰਜਾਬ ਦੀ। ਧੰਨਵਾਦ।